ਹਾਂਜੀ, ਬਹੁਤ ਸੋਹਣਾ ਸੁਪੀਰੀਅਰ ਕਾਟਨ ਦੇ ਵਿੱਚ ਆਰੀ ਵਰਕ ਦੇ ਡਿਜ਼ਾਈਨ ਆਏ ਨੇ ਜੀ। ਇਹਦੇ ਆਪਾਂ ਪਾਤੀ ਰੇਟਾਂ ਦੀ ਧੱਕ ਪਾਤੀ ਪੂਰੀ ਵਧੀਆ। ਦੇਖੋ ਜੀ, ਬਿੱਗ ਬਲਾਸਟ ਆਫਰ ਲਾਤੀ। ਮਾਰਕੀਟ ਦੇ ਵਿੱਚ ਤੁਹਾਨੂੰ ਇਹ ਮਿਲੂਗਾ ਸੂਟ 1250 ਰੁਪਏ ਦਾ ਜੀ। ਬੱਦਲਬਾਜੀ ਦਾ ਪ੍ਰਿੰਟ ਹੈ, ਟੋਟਲੀ ਸਾਰੇ ਦੇ ਵਿੱਚ ਥ੍ਰੈਡ ਦਾ ਆਰੀ ਵਰਕ ਹੋਇਆ ਜੀ। ਬਹੁਤ ਸ਼ਾਨਦਾਰ ਡਿਜੀਟਲ ਪ੍ਰਿੰਟ ਆ ਗਿਆ। ਏਕੇ ਟੈਕਸ ਬ੍ਰਾਂਡ ਦੀ ਕਲੈਕਸ਼ਨ ਹੈ ਜੀ। ਟੌਪ ਕਲਾਸ ਫੈਬਰਿਕ ਹੈ। ਬਾਟਮ ਆ ਗਈ ਸ਼ੈਡੋ ਪ੍ਰਿੰਟ ਦੀ, ਸੇਮ ਬੇਸ ਦੀ ਸੈਲਫ ਪ੍ਰਿੰਟ ਦੀ ਬਾਟਮ ਹੈ। ਬੱਦਲਬਾਜੀ ਦਾ ਪ੍ਰਿੰਟ ਹੈ ਜੀ। ਮਾਰਕੀਟ ਵਿੱਚ 1250 ਦਾ ਮਿਲੂਗਾ। ਆਪਣੇ ਕੋਲ ਬਹੁਤ ਵੱਡੀ ਆਫਰ ਲਾਤੀ, 950 ਰੁਪਏ ਵਿੱਚ ਕਰਤਾ ਜੀ। 950 ਰੁਪਏ ਵਿੱਚ ਕਰਤਾ, ਫਲੈਟ ਰੇਟ 950। ਕਲਰ ਆਉਣਗੇ ਤਿੰਨ ਜੀ। ਮਾਰਕੀਟ ਦੇ ਵਿੱਚੋਂ ਬਚ ਕੇ ਰਹੋ ਜੀ, 950 ਰੁਪਏ ਦਾ ਲਓ alisher showroom Bhikhi ਤੋਂ। ਜਿਨ੍ਹਾਂ ਨੇ ਪੇਜ ਫੋਲੋ ਨਹੀਂ ਕਰਿਆ, ਪੇਜ ਫੋਲੋ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ। 950 ਰੁਪਏ ਦੇ ਵਿੱਚ ਮਿਲੂਗਾ ਜੀ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ 60 ਰੁਪਏ, ਦੋ ਦੀ 80 ਹੈ ਜੀ, ਤਿੰਨ ਦੀ 90। ਜਿਨ੍ਹਾਂ ਨੇ ਕੈਸ਼ ਔਨ ਡਿਲੀਵਰੀ ਕਰਨੀ ਹੈ ਜੀ, ਇੱਕ ਸੂਟ ਦੀ ਸ਼ਿਪਿੰਗ 120 ਹੈ, ਦੋ ਦੀ 160। ਸ਼ਿਪਿੰਗ ਚਾਰਜ ਪਹਿਲਾਂ ਪੇ ਕਰਨੇ ਪੈਣਗੇ ਕੈਸ਼ ਔਨ ਡਿਲੀਵਰੀ ਲਈ। ਪਹਿਲਾਂ ਸ਼ਿਪਿੰਗ ਚਾਰਜ ਪਹਿਲਾਂ ਪੇ ਕਰਨੇ ਪੈਣਗੇ ਜੀ। ਸੂਟ ਦੇ ਰੁਪਏ ਘਰੇ ਆਏ ਤੇ ਕਰਨੇ ਨੇ। ਸ਼ਿਪਿੰਗ ਚਾਰਜ ਆਨਲਾਈਨ ਪੇਮੈਂਟ ਦੇ ਅੱਧੇ ਨੇ ਜੀ, ਸੀਓਡੀ ਤੇ ਮਹਿੰਗਾ ਪੈਂਦਾ ਜੀ। ਜਿਨ੍ਹਾਂ ਨੇ ਜਿਵੇਂ ਕਰਨਾ ਉਵੇਂ ਕਰਾ ਲਓ। ਲਓ ਜੀ, 950 ਰੁਪਏ ਦਾ ਸੂਟ ਕਰਤਾ, ਜਿਹੜਾ ਮਾਰਕੀਟ ਵਿੱਚ ਤੁਹਾਨੂੰ 1250 ਦਾ ਮਿਲੂਗਾ। 300 ਰੁਪਏ ਸਸਤਾ ਕੰਮ ਦੇਵਾਂਗੇ ਮਾਰਕੀਟ ਨਾਲੋਂ। ਏਕੇ ਟੈਕਸ ਬ੍ਰਾਂਡ ਦੀ ਸੁਪੀਰੀਅਰ ਕਾਟਨ ਦੇ ਵਿੱਚ ਆਰੀ ਵਰਕ ਹੈ ਜੀ। ਬੱਦਲਬਾਜੀ ਦਾ ਪ੍ਰਿੰਟ ਹੈ, ਆਰੀ ਦਾ ਵਰਕ ਹੈ। ਨੇੜੇ ਤੋਂ ਹੋ ਕੇ ਦੇਖ ਲਓ, ਸਾਰੀ 2.5 ਮੀਟਰ ਦੀ ਸ਼ਰਟ ਦੇ ਵਿੱਚ ਆਰੀ ਵਰਕ ਆਊਗਾ ਜੀ। ਸਾਰੀ ਸ਼ਰਟ ਦੇ ਵਿੱਚ ਆਰੀ ਵਰਕ ਹੈ। ਤਿੰਨ ਕਲਰ ਨੇ, ਕਲਰ ਦੇਖ ਲਓ ਇੱਕ ਵਾਰ, ਤਿੰਨੇ ਕਲਰ ਬਹੁਤ ਸ਼ਾਨਦਾਰ ਨੇ। ਪ੍ਰਾਈਸ 950 ਓਨਲੀ ਜੀ। ਕਲਰਾਂ ਦਾ ਸਕਰੀਨਸ਼ਾਟ ਜਲਦੀ।